ਪਹੁੰਚੇ ਸੀ ਇਹਨਾਂ ਸਰਕਾਰਾਂ ਦੇ ਸਤਾਏ ਹੋਏ। ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ ਗਿਆਰਾਂ ਸਾਲਾਂ ਤੋਂ ਆਊਟਸੋਰਸਿੰਗ ਕੰਪਨੀਆਂ ਦੇ ਥਰੂ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਇਸ ਸਰਕਾਰ ਦੇ ਸਰਕਾਰੀ ਸਕੂਲਾਂ ਦੇ ਵਿੱਚ, ਜਿੱਥੇ ਕਿ ਇਹ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਦਾਅਵੇ ਕਰਦੇ ਆ, ਪਰ ਇਹ ਸਰਕਾਰ ਦੀ ਪੋਲ ਸਾਡਾ ਕਾਡਰ ਇਹ ਖੋਲਦਾ ਕਿ ਇਹ ਸਰਕਾਰ ਆਪਦੇ ਸਰਕਾਰੀ ਸਕੂਲਾਂ ਦੇ ਵਿੱਚ ਸਕਿੱਲ ਡਿਵੈਲਪਮੈਂਟ ਦੇ ਲਈ ਇੱਕ ਦੋ ਜਿਹੜੇ ਹੈਗੇ ਆ ਉਹ ਟੀਚਰ ਰੱਖਣ ਲਈ ਸਕਸ਼ਮ ਨਹੀਂ ਹੈ, ਉਹਦੇ ਲਈ ਇਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਉੱਤੇ ਨਿਰਭਰ ਹੋਣਾ ਪੈਂਦਾ ਹੈ। ਅਸੀਂ ਉਹੀ ਕੰਪਨੀਆਂ, ਉਹੀ ਪ੍ਰਾਈਵੇਟੇਸ਼ਨ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਬਾਹਰ ਕੱਢਣ ਗਏ ਸੀ। ਅਸੀਂ ਆਪਣੇ ਤੇ ਹੁੰਦੇ ਤਸ਼ੱਦਦ ਦਾ ਵਿਰੋਧ ਕਰਨ ਗਏ ਸੀ, ਅਸੀਂ ਆਪਦੇ ਬਰਾਬਰ ਦੇ ਹੱਕ ਲੈਣ ਗਏ ਸੀ। ਸਾਡੇ ਉਹਨਾਂ ਹੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਰੈਗੂਲਰ ਅਧਿਆਪਕ ਜਿਹੜੇ ਕਿ ਲੱਖ ਲੱਖ, ਸਵਾ ਸਵਾ ਲੱਖ ਤਨਖਾਹ ਲੈਂਦੇ ਆ, ਅਸੀਂ ਸੇਮ ਕੰਮ ਕਰਕੇ ਸਾਡੇ ਹਿੱਸੇ ਜਿਹੜੀ ਪੰਦਰਾਂ ਤੋਂ ਅਠਾਰਾਂ ਹਜ਼ਾਰ ਤਨਖਾਹ ਸਾਨੂੰ ਦੇ ਦਿੱਤੀ ਜਾਂਦੀ ਹੈ। ਅਸੀਂ ਮਾਨ ਸਾਹਿਬ ਨੂੰ ਤੇ ਅਸੀਂ ਚੀਮਾ ਸਾਹਿਬ ਨੂੰ ਇਸ ਗੱਲ ਦਾ ਸਵਾਲ ਕਰਨ ਗਏ ਸੀ, ਅਸੀਂ ਇਹਨਾਂ ਮੁਸ਼ਕਲਾਂ ਦੇ ਆਪਦੇ ਹੱਲ ਮੰਗਣ ਗਏ ਸੀ ਕਿ ਦੱਸੋ ਵੀ ਜਦੋਂ ਅਸੀਂ ਕੰਮ ਇੱਕੋ ਜਿਹਾ ਕਰਦੇ ਹਾਂ, ਅਸੀਂ ਇੱਕੋ ਜਿਹੇ ਬੱਚੇ ਪੜ੍ਹਾਉਂਦੇ ਹਾਂ, ਅਸੀਂ ਇੱਕੋ ਐਨਵਾਇਰਮੈਂਟ 'ਚ ਰਹਿੰਦੇ ਹਾਂ, ਇੱਕੋ ਪੰਜਾਬ 'ਚ ਰਹਿੰਦੇ ਹਾਂ, ਤਾਂ ਫਿਰ ਸਾਡੇ ਨਾਲ ਇਹ ਮਤਰੇਈਆਂ ਮਾਵਾਂ ਵਾਲਾ ਵਿਹਾਰ ਕਿਉਂ? ਸਾਨੂੰ ਸਾਡੇ ਹਿੱਸੇ ਹੀ ਕਿਉਂ ਵੈਲ ਐਜੂਕੇਟਡ ਹੋਣ ਦੇ ਬਾਵਜੂਦ ਹੈ ਜਿਹੜੀ ਉਹ ਪੰਦਰਾਂ ਅਠਾਰਾਂ ਹਜ਼ਾਰ ਸੈਲਰੀ ਸਾਡੇ ਹਿੱਸੇ ਆਉਂਦੀ ਹੈ, ਤੇ ਜਿਹੜਾ ਕੰਪਨੀਆਂ ਦਾ ਤਸੱਦਦ, ਕੋਆਰਡੀਨੇਟਰਸ ਦਾ ਤਸੱਦਦ, ਉਹ ਸਾਡੇ ਹਿੱਸੇ ਜਿਹੜਾ ਉਹ ਵੱਖਰਾ ਆਉਂਦਾ।
ਜਦੋਂ ਫਿਰ ਤੁਸੀਂ ਗਏ, ਫਿਰ ਦਰਵਾਜ਼ੇ ਖੁੱਲੇ ਮਿਲੇ ਆਮ ਘਰਾਂ ਦੇ ਕਾਕਿਆਂ ਦੇ, ਆਮ ਘਰਾਂ ਦੇ ਮੰਤਰੀਆਂ ਦੇ?
ਨਾ ਜੀ, ਕੋਈ ਸਾਨੂੰ ਦਰਵਾਜ਼ਾ ਖੁੱਲਾ ਮਿਲਿਆ, ਸਾਨੂੰ ਮਿਲਿਆ ਸਿਰਫ ਡੰਡਿਆਂ ਨਾਲ ਲੈਸ ਐਂਟੀ ਗੁੰਡਾ ਸਟਾਫ ਮਿਲਿਆ, ਪ੍ਰਸ਼ਾਸਨ ਜਿਹੜਾ ਕਿ ਜਿਹਨੇ ਸਾਡੇ ਲੇਡੀ ਕਾਡਰ ਦਾ ਇੰਨਾ ਜ਼ਿਆਦਾ ਬੁਰਾ ਹਾਲ ਕੀਤਾ। ਉੱਥੇ ਬਾਰਿਸ਼ ਦੇ ਮੌਸਮ ਦੇ ਵਿੱਚ ਭਿੱਜੇ ਹੋਏ ਅਧਿਆਪਕ ਮੈਡਮਾਂ, ਜਿਨ੍ਹਾਂ ਦਾ ਕਿ ਉਹਨਾਂ ਨੇ ਉਸ ਹਾਈਵੇ ਦੇ ਉੱਤੇ ਧੂ ਧੂ ਕਰਕੇ ਉਹਨਾਂ ਦਾ ਬੁਰਾ ਹਾਲ ਕਰਤਾ। ਸਾਡੇ ਜਿਹੜੇ ਕੁਝ ਅਧਿਆਪਕ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਇੰਨਾ ਵੀ ਇਹਨਾਂ ਨੇ ਸਾਡੇ ਨਾਲ ਕੱਚ ਨਹੀਂ ਛੱਡੀ, ਇਹਨਾਂ ਨੇ ਸਾਨੂੰ ਦਿੜਬੇ ਦੀਆਂ ਸੜਕਾਂ ਤੇ ਭਜਾਇਆ, ਤੁਹਾਡੇ ਸਾਥੀ ਉੱਥੇ ਨੇ, ਤੁਸੀਂ ਉੱਥੇ ਚਲੇ ਜਾਓ, ਤੁਹਾਨੂੰ ਉੱਥੋਂ ਸਾਥੀ ਦੇ ਦਿੰਦੇ ਹਾਂ, ਤੁਸੀਂ ਉਸ ਥਾਣੇ ਚਲੇ ਜਾਓ। ਅਸੀਂ ਰਾਤ ਸਾਢੇ ਬਾਰਾਂ ਇੱਕ ਵਜੇ ਤੱਕ ਸਾਡਾ ਲੇਡੀ ਸਟਾਫ ਦਿੜਬੇ ਦੀਆਂ ਸੜਕਾਂ ਦੇ ਉੱਤੇ ਜਿਹੜਾ ਸੀਗਾ ਆਪਦੇ ਕਾਡਰ ਨੂੰ ਲੱਭਦਾ ਫਿਰ ਰਿਹਾ ਸੀ, ਤੇ ਇਹ ਉੱਥੇ ਪ੍ਰਸ਼ਾਸਨ ਸਾਡੇ ਨਾਲ ਇੱਕ ਮਖੌਲ ਸਾਡਾ ਬਣਾਇਆ ਹੋਇਆ ਸੀ ਉਹਨਾਂ ਨੇ ਸਾਰੇ ਕਾਡਰ ਦਾ।
ਪਰ ਤੁਹਾਡੇ ਤੋਂ ਡਰ ਕੀ ਹੋ ਸਕਦਾ? ਜਿਵੇਂ ਤੁਸੀਂ ਕਿਹਾ ਕਿ ਐਂਟੀ ਗੁੰਡਾ ਸਟਾਫ ਸਾਨੂੰ ਉੱਥੇ ਮਿਲਿਆ, ਤੁਸੀਂ ਤਾਂ ਜਿਵੇਂ ਮੀਟਿੰਗ ਲੈਣ ਦੇ ਲਈ ਗਏ ਸੀ, ਤੁਸੀਂ ਮਿਲਣ ਦੇ ਲਈ ਗਏ ਸੀ ਚੀਮਾ ਸਾਹਿਬ ਨੂੰ, ਹਰਪਾਲ ਚੀਮਾ ਸਾਹਿਬ ਨੂੰ, ਫਿਰ ਤੁਹਾਡੇ ਤੋਂ ਡਰ ਕੀ ਹੋ ਸਕਦਾ ਕਿ ਅੱਗੇ ਪੁਲਿਸ ਲਾ ਦਿੱਤੀ ਗਈ, ਧੂਕੜੀ ਤੁਹਾਡੇ ਨਾਲ ਕੀਤੀ ਗਈ, ਬੱਸਾਂ ਦੇ ਵਿੱਚ ਤੁਹਾਨੂੰ ਸੁੱਟਿਆ ਗਿਆ, ਜੇਲ੍ਹਾਂ ਤੱਕ ਪਹੁੰਚਾਉਣ ਦੀਆਂ ਧਮਕੀਆਂ ਤੁਹਾਨੂੰ ਦਿੱਤੀਆਂ ਗਈਆਂ?
ਸਾਨੂੰ ਜੇਲ੍ਹਾਂ ਤੱਕ ਪਹੁੰਚਾਉਣ ਦੀਆਂ ਧਮਕੀਆਂ ਨਹੀਂ ਜੀ, ਸਾਨੂੰ ਇਹਨਾਂ ਨੇ ਜੇਲ੍ਹਾਂ ਤੱਕ ਪਹੁੰਚਾਇਆ। ਸਾਡੇ ਜਿਹੜਾ ਕਾਡਰ ਸੀ ਉਹਦੇ ਫੋਨ ਖੋਹ ਖੋਹ ਕੇ ਇਹਨਾਂ ਨੇ ਜਿਹੜੀਆਂ ਸਾਡੀਆਂ ਵੀਡੀਓਜ਼ ਸੀ ਉਹ ਡਿਲੀਟ ਕੀਤੀਆਂ। ਡਰ ਤਾਂ ਦੇਖੋ ਜੀ ਇਹਨਾਂ ਨੂੰ ਉਹੀ ਹੈ ਜਿਹੜੇ ਇਹ ਵਾਅਦੇ ਕਰਕੇ ਆਏ ਸੀ ਕਿ ਹੁਣ ਸੱਥਾਂ 'ਚੋਂ ਸਰਕਾਰ ਚੱਲੂਗੀ, ਤੁਸੀਂ ਜਦੋਂ ਤੁਹਾਡੇ ਸਾਹਮਣੇ ਲੀਡਰ ਆਉਂਦੇ ਆ ਤੁਸੀਂ ਉਹਨਾਂ ਨੂੰ ਸਵਾਲ ਕਰੋ। ਹੁਣ ਇਹਨਾਂ ਨੂੰ ਉਹ ਸਵਾਲਾਂ ਤੋਂ ਡਰ ਲੱਗਦਾ ਕਿਉਂਕਿ ਹੁਣ ਉਹੀ ਸਵਾਲ ਜਿਹੜੇ ਆ ਉਹ ਇਹਨਾਂ ਲੋਕਾਂ ਦੇ ਸਾਹਮਣੇ ਲੈ ਕੇ ਅਸੀਂ ਖੜੇ ਆ। ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ, ਸਾਨੂੰ ਸਾਡੇ ਮਸਲਿਆਂ ਦਾ ਹੱਲ ਚਾਹੀਦਾ। ਜਿਵੇਂ ਇਹਨਾਂ ਨੇ ਅੱਜ ਸਾਡੇ ਕਾਡਰ ਦੇ ਸਾਡੇ ਮੈਡਮ ਬਿਨਾਂ ਲੇਡੀ ਸਟਾਫ ਤੋਂ ਇਹਨਾਂ ਨੇ ਜਿਹੜਾ ਹੈਗਾ ਥਾਣੇ ਦੇ ਵਿੱਚ ਰਾਤ ਕਟਾਈ ਮੈਡਮ ਨੂੰ ਸਾਡੀ ਨੂੰ, ਅਸੀਂ ਉਸ ਗੱਲ ਦਾ ਜਵਾਬ ਮੰਗਣਾ ਚਾਹੁੰਦੇ ਹਾਂ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਕੀ ਇਹੋ ਜਿਹਾ ਅਸੀਂ ਕ੍ਰਾਈਮ ਕਰਤਾ ਕਿ ਸਾਨੂੰ ਜੇਲ੍ਹਾਂ 'ਚ ਜਾਣਾ ਪੈ ਗਿਆ? ਕੀ ਗੱਲ ਹੋ ਗਈ ਕਿ ਇੱਕ ਅਧਿਆਪਕ, ਇੱਕ ਮਾਸਟਰ ਦਾ ਮੁੰਡਾ ਜਿਹੜਾ ਅਧਿਆਪਕਾਂ ਨੂੰ ਜੇਲ੍ਹਾਂ 'ਚ ਕਿਉਂ ਡੱਕ ਰਿਹਾ? ਇਹ ਬਦਲਾਅ ਹੈ? ਇਹ ਆਮ ਘਰਾਂ ਦੇ ਬੱਚੇ ਨੇ, ਇਸ ਤਰ੍ਹਾਂ ਸਾਡੇ ਲਈ।